ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਲਜੀਤ ਸਿੰਘ ਅਰੋੜਾ ਤੇ ਲੈ ਕੇ ਆਇਆ ਜੀ ਆਪਣੇ ਵੋਡਕਾਸਟ ਦਾ ਨਵਾਂ ਐਪੀਸੋਡ। ਤੇ ਮੇਰਾ ਇਸ ਵਾਰ ਦਾ ਟੌਪਿਕ ਹੈ ਫਿਲਮ ਗੈਂਗਲੈਂਡ ਦੀ ਸਮੀਖਿਆ। ਫਿਲਮ ਗੈਂਗਲੈਂਡ ਜਿਹੜੀ ਕਿ ਬੀਤੇ ਸ਼ੁੱਕਰਵਾਰ ਪੱਚੀ ਅਪ੍ਰੈਲ ਨੂੰ ਸਿਨੇਮਾ ਘਰਾਂ 'ਚ ਲੱਗੀ ਹੈ। ਤੇ ਇਹਦੀ ਸਮੀਖਿਆ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਤੁਸੀਂ ਸਾਡਾ Punjabi screen entertainment channel ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਸਾਡੀਆਂ ਚੈਨਲ ਦੀਆਂ ਗਤੀਵਿਧੀਆਂ ਤੁਹਾਡੇ ਤੱਕ ਨੋਟੀਫਿਕੇਸ਼ਨ ਦੇ ਥਰੂ ਪਹੁੰਚਦੀਆਂ ਰਹਿਣ। ਤੇ ਦੋਸਤੋ, ਹੁਣ ਆਪਾਂ ਗੱਲ ਕਰ ਰਹੇ ਹਾਂ ਜੀ ਫਿਲਮ ਬਾਰੇ, ਤੇ ਮੈਂ ਇੱਕ ਆਪਣੀ ਫਿਲਮ ਦੀ ਸਮੀਖਿਆ ਬਾਰੇ ਇੱਕ ਆਪਣਾ ਵਿਜ਼ਨ ਇਹ ਵੀ ਕਲੀਅਰ ਕਰ ਦੇਵਾਂ ਕਿ ਚਾਹੇ ਮੈਂ ਜਿਹੜੀ ਸਮੀਖਿਆ ਉਹ ਫਿਲਮ ਦੀ ਬੋਲ ਕੇ ਕਰਾਂ ਜਾਂ ਕਿ ਜਾਂ ਕਿ ਲਿਖ ਕੇ ਕਰਾਂ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਜਿਹੜੇ ਫਿਲਮ ਨਾਲ ਜੁੜੇ ਲੋਕ ਨੇ, ਜਿਨ੍ਹਾਂ ਦਾ ਕਿ ਫਿਲਮ ਬਣਾਉਣ ਦੇ ਵਿੱਚ ਕੰਟਰੀਬਿਊਸ਼ਨ ਹੁੰਦਾ, ਉਹਨਾਂ ਬਾਰੇ ਜੋ ਉਹਨਾਂ ਦਾ ਫਿਲਮ ਦੇ ਵਿੱਚ ਰੋਲ ਹੈ ਉਸ ਬਾਰੇ ਗੱਲ ਕਰਾਂ, ਨਾ ਕਿ ਇੰਡੀਵਿਜੂਅਲੀ ਬਾਈ ਨੇਮ ਕਿਸੇ ਬਾਰੇ ਟਿੱਪਣੀ ਕਰਾਂ। ਸਪੋਜ਼ ਕਰੋ ਜੇ ਕੋਈ ਫਿਲਮ ਦਾ ਰਾਈਟਰ ਹੈ ਜਾਂ ਫਿਲਮ ਦਾ ਡਾਇਰੈਕਟਰ ਹੈ, ਫਿਲਮ ਦਾ ਗੀਤਕਾਰ ਹੈ, ਸੰਗੀਤਕਾਰ ਹੈ, ਜਿੰਨੇ ਵੀ ਫਿਲਮ ਦੇ ਵਿੱਚ ਆਪਣੀ ਕੰਟਰੀਬਿਊਸ਼ਨ ਪਾਈ ਹੈ, ਕਿ ਉਹ ਕੰਟਰੀਬਿਊਸ਼ਨ ਜਿਹੜੀ ਉਹਦੀ ਕੰਟਰੀਬਿਊਸ਼ਨ ਆ ਉਹ ਆਮ ਜਿਹੜੀ ਸਿਨੇ ਦਰਸ਼ਕ ਨੂੰ ਸੈਟੀਸਫਾਈ ਕਰ ਪਾਈ ਹੈ ਜਾਂ ਨਹੀਂ ਕਰ ਪਾਈ। ਮੇਰਾ ਇੰਡੀਵਿਜੂਅਲੀ ਕਿਸੇ ਨਾਲ ਕੋਈ ਪਰਸਨਲੀ ਕੁਝ ਨਹੀਂ ਹੁੰਦਾ ਕਿ ਮੈਂ ਉਹਦਾ ਬਾਈ ਨੇਮ ਲੈ ਕੇ ਉਹਨੂੰ ਇਰੀਟੇਟ ਕਰਾਂ ਜਾਂ ਲਿਖੇ ਕਿ ਤੂੰ ਗੁਨਾਹ ਕਰ ਲਿਆ, ਤੂੰ ਫਿਲਮ ਬਣਾ ਕੇ ਲਟਨ ਬਟਨ, ਇੱਦਾਂ ਦਾ ਕੁਝ ਨਹੀਂ ਹੈ। ਸਭ ਤੋਂ ਪਹਿਲਾਂ ਗੱਲ ਆ ਜਾਂਦੀ ਹੈ ਫਿਲਮ ਦੇ ਟਾਈਟਲ ਦੀ, ਕਿ ਫਿਲਮ ਦਾ ਟਾਈਟਲ ਦੇਖ ਕੇ ਹੀ ਲੋਕ ਡਿਸਾਈਡ ਕਰਦੇ ਆ, ਜਿਹੜੀ ਆਡੀਅੰਸ ਡਿਸਾਈਡ ਕਰਦੀ ਹੈ ਕਿ ਇਹ ਫਿਲਮ ਅਸੀਂ ਦੇਖਣੀ ਹੈ ਜਾਂ ਨਹੀਂ ਦੇਖਣੀ ਹੈ। ਹੁਣ ਫਿਲਮ ਦਾ ਜਿਹੜਾ ਟਾਈਟਲ ਹੈ ਗੈਂਗਲੈਂਡ, ਗੈਂਗਲੈਂਡ ਦਾ ਮਤਲਬ ਕਲੀਅਰ ਹੈ ਕਿ ਇਹ ਜਿਹੜੀ ਫਿਲਮ ਹੈ ਇਹ ਗੈਂਗਸਟਰਾਂ ਵਾਸਤੇ, ਉਹਨਾਂ ਦੀ ਧਰਤੀ ਜਿੱਥੇ ਉਹ ਗੁੰਡਾਗਰਦੀ ਕਰਦੇ ਨੇ ਉਹਨਾਂ ਵਾਸਤੇ। ਤੇ ਅੰਡਰਸਟੂਡ ਹੈ ਕਿ ਇਹ ਫਿਲਮ ਨੂੰ ਆਮ ਦਰਸ਼ਕ, ਜਿਹੜਾ ਕਾਮਨ ਦਰਸ਼ਕ ਹੈ, ਫਿਲਮ ਦਰਸ਼ਕ ਹੈ, ਉਹਦੀ ਇੰਨੀ ਜ਼ਿਆਦਾ ਰੁਚੀ ਨਹੀਂ ਹੋਏਗੀ। ਤੇ ਜੇ ਉਹਨਾਂ ਦੀ ਯੂਤੀ ਜਿਹੜੀ ਤੇ ਜੇਕਰ ਉਹਨਾਂ ਦੀ ਰੁਚੀ ਨਹੀਂ ਹੋਏਗੀ ਤਾਂ ਫਿਰ ਫਿਰ ਫਿਲਮ ਅਸੀਂ ਯੂਥ ਨੂੰ ਅਟਰੈਕਟ ਕਰਨ ਵਾਸਤੇ ਬਣਾਈ ਹੈ। ਅੰਡਰਸਟੂਡ ਹੀ ਹੈ ਕਿ ਅੱਜ ਕੱਲ੍ਹ ਦਾ ਨੌਜਵਾਨ ਆ ਉਹ ਇੱਦਾਂ ਦੀਆਂ ਜਿਹੜੀਆਂ ਜਿਹੜੀਆਂ ਗੁੰਡਾ ਗੁੰਡਾਗਰਦੀ ਟਾਈਪ ਫਿਲਮਾਂ ਦੇਖੇ। ਐਨੀਵੇ, ਤੇ ਸੈਕਿੰਡ ਆ ਜਾਂਦਾ ਵਾ ਫਿਲਮ ਦਾ ਜੋਨਰ। ਫਿਲਮ ਦਾ ਜੋਨਰ ਮਤਲਬ ਕਿ ਇਹ ਫਿਲਮ ਰੋਮਾਂਟਿਕ ਫਿਲਮ ਹੈ, ਇਹ ਫਿਲਮ ਐਕਸ਼ਨ ਫਿਲਮ ਹੈ, ਇਹ ਫਿਲਮ ਜਿਹੜੀ ਕੋਈ ਸਾਰਥਿਕ ਸੁਨੇਹਾ ਦੇਣ ਵਾਲੀ ਕੋਈ ਆਫ ਬੀਟ ਸਿਨੇਮੇ ਦੀ ਫਿਲਮ ਹੈ ਜਾਂ ਇਹ ਸਸਪੈਂਸ ਥ੍ਰਿਲ ਹੈ ਫਿਲਮ ਹੈ। ਇਸ ਤਰ੍ਹਾਂ ਅਲੱਗ-ਅਲੱਗ ਜੋਨਰ ਹੈ ਤੇ ਹਰ ਆਡੀਅੰਸ ਨੂੰ ਆਪਣੇ ਜੋਨਰ ਦੀ ਫਿਲਮ ਪਸੰਦ ਜਿਹੜੀ ਪਸੰਦ ਹੁੰਦੀ ਹੈ ਤੇ ਉਹ ਉਹਦੇ ਮੁਤਾਬਕ ਹੀ ਡਿਸਾਈਡ ਕਰਦਾ। ਤੇ ਜਦੋਂ ਦਾ ਜਿੱਥੇ ਇਹ ਗੱਲ ਆ ਜਾਵੇ ਫਿਲਮ ਗੈਂਗਲੈਂਡ ਵਰਗੀ ਫਿਲਮ ਦੇ ਟਾਈਟਲ ਤੋਂ, ਤੇ ਉੱਥੇ ਅੰਡਰਸਟੂਡ ਹੈ ਕਿ ਅਸੀਂ ਕਾਫੀ ਹੱਦ ਤੱਕ ਆਪਣੀ ਆਡੀਅੰਸ ਲੂਜ਼ ਕਰ ਦਿੰਦੇ ਹਾਂ, ਕਿਉਂਕਿ ਕਾਮਨ ਸਿਨੇਮੇ ਦੀ ਕਾਮਨ ਆਡੀਅੰਸ ਦੀ ਫਿਲਮ ਨਹੀਂ ਹੈਗੀ।
ਤੇ ਐਨੀਵੇ, ਇਹ ਤਾਂ ਹੋ ਗਈ ਫਿਲਮ ਦੇ ਜਿਹੜੀ ਗੱਲ, ਫਿਲਮ ਦੇ ਜੋਨਰ ਬਾਰੇ, ਫਿਲਮ ਦੇ ਟਾਈਟਲ ਬਾਰੇ, ਜਿਹੜੀ ਕਿ ਜਿਹਨੂੰ ਵੇਖ ਕੇ ਕਿ ਆਡੀਅੰਸ ਡਿਸਾਈਡ ਕਰਦੀ ਹੈ ਕਿ ਫਿਲਮ ਦੇਖਣੀ ਹੈ ਜਾਂ ਨਹੀਂ ਦੇਖਣੀ। ਹੁਣ ਗੱਲ ਆ ਗਈ ਫਿਲਮ ਦੀ ਕਹਾਣੀ ਦੀ। ਹੁਣ ਫਿਲਮ ਦੀ ਕਹਾਣੀ ਦੀ ਜੇ ਮੈਂ ਗੱਲ ਕਰਾਂ ਇਸ ਫਿਲਮ ਦੀ, ਤੇ ਇਸ ਫਿਲਮ ਦੇ ਵਿੱਚ ਕੁਝ ਵੀ ਨਵਾਂਪਨ ਨਹੀਂ ਹੈ। ਗੈਂਗਸਟਰਾਂ ਦੀਆਂ ਇੱਦਾਂ ਦੀਆਂ ਫਿਲਮਾਂ ਕਿ ਇੱਕ ਦੂਜੇ ਨੂੰ ਮਾਰਨਾ, ਇੱਕ ਦੂਜੇ ਨਾਲ ਦੁਸ਼ਮਣੀ ਰੱਖਣੀ, ਜਿਹੜੀਆਂ ਇੱਕ ਕਾਮਨ ਸਬਜੈਕਟ ਹੈ। ਬੜੀਆਂ ਫਿਲਮਾਂ ਪੰਜਾਬੀ ਵੀ ਆ ਚੁੱਕੀਆਂ ਤੇ ਹਿੰਦੀ, ਸਾਊਥ ਦੀਆਂ ਤੇ ਬੇਸ਼ੁਮਾਰ ਫਿਲਮਾਂ ਨੇ। ਤੇ ਇਹ ਜਿਹੜੇ ਫਿਲਮ ਦੀ ਕਹਾਣੀ ਵੀ ਉੱਥੋਂ ਹੀ ਚੱਕੀ ਗਈ ਹੈ ਕਿ ਜਿਵੇਂ ਪੁਰਾਣੇ ਟਾਈਮ 'ਤੇ ਡਾਕੂਆਂ ਦੇ ਟਾਈਮ 'ਤੇ ਕਿਸੇ ਡਾਕਾ ਮਾਰਨ ਗਏ, ਕਿਸੇ ਦਾ ਬੱਚਾ ਚੁੱਕ ਲਿਆ ਜਾਂ ਆਪਣੀ ਦੋ ਡਾਕੂਆਂ ਦੀ ਆਪਸ ਦੇ ਵਿੱਚ ਦੁਸ਼ਮਣੀ ਕਾਰਨ ਇੱਕ ਨੂੰ ਮਾਰ ਦਿੱਤਾ। ਇਹ ਕੋਈ ਨਵੀਆਂ ਚੀਜ਼ਾਂ ਨਹੀਂ ਹੈ ਫਿਲਮ ਦੇ ਵਿੱਚ ਕਿ ਜਿਹਨੂੰ ਆਪਾਂ ਜਿਹੜੀ ਕਿ ਆਡੀਅੰਸ ਨੂੰ ਅਟਰੈਕਟ ਕਰ ਸਕਣ, ਇਹ ਫਿਲਮ ਦੇ ਜਿਹੜੇ ਜੋ ਵੀ ਵਿਸ਼ਾ ਦਾ ਲਿਆ ਗਿਆ। ਫਿਰ ਮੈਂ ਦੁਬਾਰਾ ਘੁੰਮ ਕੇ ਆ ਰਿਹਾ ਉਸੇ ਟੌਪਿਕ ਤੇ, ਫਿਲਮ ਦੇ ਟਾਈਟਲ ਦੇ। ਫਿਲਮ ਦਾ ਟਾਈਟਲ ਹੈ ਗੈਂਗਲੈਂਡ। ਹੁਣ ਇਹ ਗੈਂਗਲੈਂਡ ਹੈ, ਫਿਲਮ ਤਾਂ ਦਿਖਾ ਰਹੇ ਅਸੀਂ ਪੰਜਾਬੀ ਆਡੀਅੰਸ ਨੂੰ, ਤੇ ਪੰਜਾਬੀ ਆਡੀਅੰਸ ਇਹ ਵੇਖ ਕੇ ਸੋਚੇਗੀ ਯਾਰ ਇਹ ਲੈਂਡ ਕਿੱਥੋਂ ਦੀ ਹੈ, ਪੰਜਾਬ ਤਾਂ ਇੱਦਾਂ ਦਾ ਕੁਛ ਵੇਖਿਆ ਨਹੀਂ। ਇਹ ਗੱਲ ਮੈਂ ਬੜੀ ਵਾਰੀ ਅੱਗੇ ਵੀ ਕਲੀਅਰ ਕਰ ਚੁੱਕਾ ਵਾਂ ਕਿ ਜਿਹੜੀ ਫਿਲਮ ਜਿਹੜੀ ਪੰਜਾਬ ਦੇ ਵਿੱਚ ਲੱਗੀ ਫਿਲਮ, ਐਕਸ਼ਨ ਮੂਵੀ, ਇਸ ਤਰ੍ਹਾਂ ਦੀ ਫਿਲਮ ਜਿਹੜੀ ਪੰਜਾਬ ਦੇ ਆਡੀਅੰਸ ਨੂੰ ਕਨੈਕਟ ਨਹੀਂ ਕਰੇਗੀ, ਜਿੱਥੋਂ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਜਾਏਗਾ ਕਿ ਯਾਰ ਇਹ ਆਲਾ ਦੁਆਲਾ ਸਾਡੇ ਪੰਜਾਬ ਦਾ ਨਹੀਂ ਹੈ, ਪੰਜਾਬ 'ਚ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਦੀਆਂ, ਤੇ ਉਹ ਫਿਲਮ ਕਦੇ ਵੀ ਨਹੀਂ ਪੰਜਾਬ 'ਚ ਚੱਲਣੀ। ਅਸੀਂ ਤਾਜ਼ੀਆਂ ਤਾਜ਼ੀਆਂ ਫਿਲਮਾਂ ਮਝੈਲ ਵੀ ਦੇਖੀ ਤੇ ਬਦਨਾਮ ਵੀ ਦੇਖੀ, ਉਹ 'ਚ ਵੀ ਇਹੋ ਕੁਝ ਸੀਗਾ ਕਿ ਜਿਹਨੂੰ ਜਿਹੜਾ ਕੋਈ ਢੁਕਿਆ ਨਹੀਂ ਸਾਡੇ ਆਲੇ ਦੁਆਲੇ ਦੇ ਕਿ ਪੰਜਾਬ 'ਚ ਵੀ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ। ਤੇ ਗੱਲ ਕਰ ਰਿਹਾ ਸੀਗਾ ਗੈਂਗਲੈਂਡ ਦੀ। ਹੁਣ ਇਹਦੇ ਵਿੱਚ ਮੈਂ ਦੋ ਤਿੰਨ ਇੰਟਰਸਟਿੰਗ ਸੀਨ ਤੁਹਾਨੂੰ ਦੱਸਾਂਗਾ, ਉੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਲੈਂਡ ਕਿੱਥੋਂ ਦੀ ਦਿਖਾਈ ਗਈ ਹੈ। ਕੋਈ ਨੈਸ਼ਨਲ ਸਿਨੇਮਾ ਹੋਵੇ, ਕੋਈ ਸਾਊਥ ਦੀ ਹੋਵੇ ਜਾਂ ਹਿੰਦੀ ਫਿਲਮ ਹੋਵੇ, ਤੇ ਕਹਿ ਸਕਦੇ ਹਾਂ ਕਿ ਯਾਰ ਕਿਤੇ ਦੂਰ ਕਿਸੇ ਥਾਂ 'ਤੇ ਇੱਦਾਂ ਦਾ ਕੁਛ ਹੁੰਦਾ ਹੋਏਗਾ। ਹੁਣ ਦੱਸੋ ਕਿ ਇੱਕ ਸੀਨ ਦੇ ਵਿੱਚ ਇੱਕ ਜਿਹੜਾ ਲੀਡ ਗੁੰਡਾ ਕਿਰਦਾਰ ਹੈ ਫਿਲਮ 'ਚ ਦਿਖਾਇਆ ਗਿਆ, ਉਹ ਇੱਕ ਮਰਡਰ ਕਰਨ ਤੋਂ ਬਾਅਦ ਜਿਹੜਾ ਉਹ ਚਲੇ ਜਾਂਦਾ ਕਚਹਿਰੀ ਦੇ ਵਿੱਚ ਆਪਣੇ ਐਮ ਐਲ ਏ ਦੇ ਕਾਗਜ਼ ਭਰਨ ਵਾਸਤੇ, ਤੇ ਜਾਂਦਾ ਕਿੱਦਾਂ, ਉਹੀ ਕੁੜਤਾ ਜੇ ਜਿੱਥੇ ਉਹ ਮਰਡਰ ਕਰਕੇ ਆਇਆ, ਉਹੀ ਜਿਹੜਾ ਉਹਦਾ ਉਸ ਬੰਦੇ ਦਾ ਖੂਨ ਉਹਦੇ ਸਾਰੇ ਜਿਹੜੇ ਕੱਪੜਿਆਂ 'ਤੇ ਲੱਗਾ ਹੋਇਆ, ਤੇ ਉਸੇ ਤਰ੍ਹਾਂ ਹੀ ਉਹ ਚਲੇ ਜਾਂਦਾ ਹੈ ਕਚਹਿਰੀ ਦੇ ਵਿੱਚ, ਤੇ ਉੱਥੇ ਜਾ ਕੇ ਉਹਨੂੰ ਸਲੂਟਾਂ ਵੱਜਦੀਆਂ ਤੇ ਕਹਿੰਦਾ ਲਓ ਜੀ ਕਰੋ ਇੱਥੇ ਸਾਈਨ, ਤੇ ਸਾਈਨ ਕਰਕੇ ਆ ਜਾਂਦਾ ਐਮ ਐਲ ਏ ਦੇ ਕਾਗਜ਼ ਭਰਨ ਵਾਸਤੇ। ਤੇ ਸੈਕੰਡ, ਇਸੇ ਤਰ੍ਹਾਂ ਹੀ ਇੱਕ ਸੀਨ ਦੇ ਵਿੱਚ ਉਹ ਬੰਦਾ ਤਿੰਨ ਚਾਰ ਗੁੰਡਿਆਂ ਨੂੰ ਲੈ ਕੇ ਤੇ ਇੱਕ ਜੇਲ੍ਹ 'ਚ ਚਲੇ ਜਾਂਦਾ ਸਿੱਧਾ ਹੀ ਮੁਲਾਕਾਤ ਵਾਸਤੇ ਕਿਸੇ ਹੋਰ ਜਿਹੜਾ ਅੰਦਰ ਉਹਦਾ ਕੋਈ ਯਾਰ ਦੋਸਤ ਜਿਹੜਾ ਕੈਦੀ ਹੈ ਉਹਨੂੰ ਮਿਲਣ ਵਾਸਤੇ। ਕੋਈ ਕਾਇਦਾ ਕਾਨੂੰਨ ਹੁੰਦਾ, ਮਾੜੀ ਤੋਂ ਮਾੜੀ ਜਗ੍ਹਾ ਦਾ ਵੀ ਇੱਕ ਕਾਇਦਾ ਕਾਨੂੰਨ ਹੁੰਦਾ ਕਿ ਫਿਰ ਇੱਕ ਮੁਲਾਕਾਤ ਲਿਖੀ ਜਾਂਦੀ ਹੈ, ਉਸ ਤੋਂ ਬਾਅਦ ਜੇ ਨਾ ਵੀ ਲਿਖੀ ਜਾਵੇ ਮੁਲਾਕਾਤ, ਜੇ ਤੁਹਾਡੀ ਕੋਈ ਜੇਲ੍ਹ ਨਾਲ ਵਾਕਫੀ ਹੈ ਤਾਂ ਘੱਟ ਤੋਂ ਘੱਟ ਸਟੈਂਪ ਜ਼ਰੂਰ ਤੁਹਾਡੇ ਹੱਥ 'ਤੇ ਲੱਗਦੀ ਤਾਂ ਕਿ ਪਤਾ ਲੱਗ ਜੇ ਕਿ ਇਹ ਕੈਦੀ ਹੈ ਕਿ ਬਾਹਰ ਦਾ ਬੰਦਾ। ਤੇ ਉਹ ਬੰਦੇ ਜਾਂਦੇ ਧੜਲ ਕਰਦੇ ਸਿੱਧਾ ਅੰਦਰ ਜਾ ਕੇ ਜੇਲ੍ਹ ਹਾਤੇ ਦੇ ਵਿੱਚ ਜਾ ਕੇ ਮੁਲਾਕਾਤ ਪਾ ਕੇ ਆ ਜਾਂਦੇ ਆ। ਇਹ ਪਤਾ ਨਹੀਂ ਕਿਹੜੀ ਲੈਂਡ ਹੈ, ਗੋਡ ਨੋਸ, ਜਾਂ ਫਿਰ ਫਿਲਮ ਦੇ ਪ੍ਰੋਡਿਊਸਰ ਜਾਣਦੇ ਹੋਣਗੇ ਜਿਨ੍ਹਾਂ ਨੇ ਫਿਲਮ ਬਣਾਈ ਹੈ।
ਜਾਂ ਫਿਰ ਫਿਲਮ ਦੇ ਲੇਖਕ ਤੇ ਨਿਰਦੇਸ਼ਕ ਨੂੰ ਪਤਾ ਹੋਵੇਗਾ ਕਿ ਅਸੀਂ ਫਿਲਮ ਲਿਖੀ ਹੈ ਤਾਂ ਕਿਹੜੀ ਲਾਈਨ ਵਾਸਤੇ ਲਿਖੀ ਹੈ, ਪਰ ਵੇਖਣ ਨੂੰ ਤਾਂ ਇਹੋ ਹੀ ਲੱਗਦਾ ਕਿ ਬੋਲਦੇ ਸੱਜਣੋ ਤੁਸੀਂ ਪੰਜਾਬੀ ਪਏ ਹੋ ਤੇ ਪੁਲਿਸ ਵਾਲਿਆਂ ਨੇ ਜਿਹੜੀਆਂ ਵਰਦੀਆਂ ਪਾਈਆਂ ਉਹ ਖਾਕੀ ਰੰਗ ਦੀਆਂ ਪਾਈਆਂ ਤੇ ਸਿਰ ਤੇ ਪੱਗਾਂ ਤੇ ਅੰਡਰਸਟੂਡ ਹੈ ਤੁਸੀਂ ਇਹ ਇੱਕ ਪਾਸੇ ਪੰਜਾਬ ਪੁਲਿਸ ਹੈ ਤੇ ਦੂਜੇ ਪਾਸੇ ਜਿਹੜੇ ਗੁੰਡੇ ਨੇ ਵਹਾਏ ਆ ਉਹ ਸਾਰੇ ਪੰਜਾਬ ਦੇ ਨੇ। ਪਰ ਅਲਟੀਮੇਟਲੀ ਇਹ ਪੰਜਾਬ ਨੂੰ ਡੋਮੀਨੇਟ ਕਰਨ ਵਾਲੀ ਗੱਲ ਹੈ। ਪਹਿਲਾਂ ਆਪਾਂ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਹਥਿਆਰ ਵਿਖਾ ਕੇ, ਨੰਗੇਜ਼ ਵਿਖਾ ਕੇ ਬਦਨਾਮ ਪੰਜਾਬ ਨੂੰ ਬਦਨਾਮ ਕਰਦੇ ਰਹੇ। ਹੁਣ ਆਪਾਂ ਫਿਲਮਾਂ 'ਚ ਵੀ ਬਾਰ-ਬਾਰ ਹਰ ਦੂਜੇ ਤੀਜੇ ਮਹੀਨੇ ਕੋਈ ਨਾ ਕੋਈ ਇੱਦਾਂ ਦੀ ਫਿਲਮ ਆ ਜਾਂਦੀ ਹੈ। ਪੰਜਾਬ ਨੂੰ ਅਸਲ ਦੇ ਵਿੱਚ ਡੋਮੀਨੇਟ ਕੀਤਾ ਜਾ ਰਿਹਾ। ਇੱਕ ਪਾਸੇ ਤਾਂ ਸਰਕਾਰਾਂ ਉਹ ਨਸ਼ਾ ਕਹਿ ਕੇ ਨਸ਼ਾ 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 ਪੰਜਾਬ ਨਸ਼ੇੜੀ ਸਾਰਾ, ਤੇ ਉਹ ਉਸ ਪਾਸੇ ਪੰਜਾਬ ਸਾਰੇ ਦੁਨੀਆ 'ਚ ਬਦਨਾਮ ਹੁੰਦਾ ਪਿਆ ਤੇ ਰਹਿੰਦੀ ਖੁੰਦੀ ਜਿਹੜੀ ਕਸਰ ਹੈ ਆਪਾਂ ਇਹੋ ਜਿਹੀਆਂ ਫਿਲਮਾਂ ਰਾਹੀਂ ਕੱਢ ਰਹੇ ਹਾਂ, ਜਦ ਕਿ ਇਹ ਸਾਰਾ ਜਿਹੜਾ ਸਿਲਸਿਲਾ ਇਹ ਗਲਤ ਹੈ ਤੇ ਬੰਦ ਹੋਣਾ ਚਾਹੀਦਾ। ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਜਦੋਂ ਇੱਦਾਂ ਦੀਆਂ ਫਿਲਮਾਂ ਬਣਦੀਆਂ ਜਿਹੜੀਆਂ ਸਟੇਟ ਨੂੰ ਬਦਨਾਮ ਕਰਨ, ਉਹਨਾਂ ਬਾਰੇ ਕੋਈ ਨਾ ਕੋਈ ਜਿਹੜਾ ਸਟੇਟ ਦਾ ਵੀ ਕੋਈ ਨਾ ਕੋਈ ਆਪਣਾ ਉੱਤੇ ਨਜ਼ਰ ਹੋਣੀ ਚਾਹੀਦੀ ਹੈ। ਇੱਕ ਹੋਰ ਬੜਾ ਐਂਡ ਦੇ ਕਲਾਈਮੈਕਸ ਸੀਨ ਮੈਂ ਤੁਹਾਡੇ ਨਾਲ, ਬੜਾ ਦਿਲਚਸਪ ਸੀਨ ਹੈ ਇਸੇ ਫਿਲਮ ਦਾ ਕਿ ਦੋ ਜਿਹੜੇ ਇੱਕ ਹੀਰੋ ਸਮਝ ਲਓ ਜਾਂ ਦੋਨੇ ਗੁੰਡੇ ਆਪਸ ਦੇ ਵਿੱਚ ਜਿਹੜੇ ਆਪਸ ਦੇ ਵਿੱਚ ਅਖੀਰ ਤੇ ਮਰਦੇ ਪਏ ਨੇ, ਇੱਕ ਦੂਜੇ ਨੂੰ ਗੋਲੀਆਂ ਮਾਰ ਕੇ ਮਾਰਦੇ ਪਏ ਨੇ ਤੇ ਅਸਲ ਦੇ ਵਿੱਚ ਦੋਨੇ ਭਰਾ ਨੇ। ਪਰ ਇਹ ਪਹਿਲੀ ਕਿਸੇ ਫਿਲਮ 'ਚ ਦੇਖਿਆ ਗਿਆ ਕਿ ਜਿਹੜੇ ਦੋ ਸਕੇ ਭਰਾ ਜਿਹੜੇ ਵੱਡੇ ਹੋ ਕੇ ਅਲੱਗ-ਅਲੱਗ ਰਾਹਾਂ ਤੇ ਤੁਰ ਪਏ ਹੋਣ ਤੇ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਹੋਣ ਤੇ ਇੱਕ ਦੂਜੇ ਨੂੰ ਐਂਡ ਤੇ ਆ ਕੇ ਗੋਲੀਆਂ ਮਾਰਨ ਮਾਰ ਕੇ ਵਨ ਬਾਈ ਵਨ ਗੋਲੀਆਂ ਮਾਰਦੇ ਪਏ ਨੇ ਤੇ ਗੋਲੀਆਂ ਮਾਰ ਕੇ ਇੱਕ ਦੂਜੇ ਨੂੰ ਮਰਨ ਮਾਰਨ ਤੇ ਤੁਲੇ ਹੋਏ ਨੇ ਐਂਡ ਤੇ, ਉਦੋਂ ਤੱਕ ਵੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਸਕੇ ਭਰਾ ਵਾਂ। ਜਦ ਕਿ ਇੱਦਾਂ ਦੀਆਂ ਕਿੰਨੀਆਂ ਫਿਲਮਾਂ ਦੀ ਐਗਜ਼ਾਮਪਲਾਂ ਹੈਗੀਆਂ ਸਾਡੇ ਕੋਲ ਕਿ ਐਂਡ ਤੇ ਜ਼ਰੂਰ ਪਤਾ ਲੱਗ ਜਾਂਦਾ ਹੈ, ਭਾਵੇਂ ਇੱਕ ਇੱਕ ਗੋਲੀ ਮਾਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਯਾਰ ਇਹ ਕੀ ਕਰ ਬੈਠੇ ਸੀ, ਤਾਂ ਅਸੀਂ ਭਰਾ ਸੀ ਤੇ ਇਸ ਮਾੜੀ ਗੱਲ ਹੋ ਗਈ। ਪਰ ਇਹ 'ਚ ਇੱਦਾਂ ਦਾ ਕੁਛ ਨਹੀਂ ਵਿਖਾਇਆ ਗਿਆ। ਅਲਟੀਮੇਟਲੀ ਇਹ ਵਿਖਾਇਆ ਗਿਆ ਕਿ ਗੈਂਗਸਟਰ ਜਿਹੜੀ ਗੈਂਗਲੈਂਡ ਹੈ ਇਹਦਾ ਭਾਗ ਦੋ ਆਏਗਾ ਤੇ ਮੈਨੂੰ ਲੱਗਦਾ ਉਹੀ ਦੋ ਜਿਹੜੇ ਭਰਾ ਸਕੇ ਭਰਾ ਉਹ ਭੂਤ ਬਣ ਕੇ ਫਿਰ ਅਗਲੀ ਵਾਰੀ ਇੱਕ ਦੂਜੇ ਨੂੰ ਦੱਸਣਗੇ ਕਿ ਯਾਰ ਇਹ ਤਾਂ ਸਕੇ ਭਰਾ ਸੀ, ਇਹ ਇੱਕ ਦੂਜੇ ਨੂੰ ਮਾਰ ਬੈਠੇ, ਫਿਰ ਹੋਣਾ ਕੁਛ ਨਹੀਂ। ਖੈਰ, ਯਾਨੀ ਕਿ ਇੱਦਾਂ ਦੀਆਂ ਜਿਹੜੀਆਂ ਫਿਲਮ 'ਚ ਜਿਹੜੀਆਂ ਸੀਨ ਜਿਹੜੇ ਫਿਲਮਾਏ ਗਏ ਜਿਹੜੇ ਕਿ ਬੜੇ Unjustified ਜਿਹੇ ਹਾਸੋਹੀਣੇ ਜਿਹੇ ਸੀਨ ਨੇ। ਬਾਕੀ ਰਹੀ ਇਸ ਫਿਲਮ ਦੇ ਐਕਟਰਾਂ ਦੀ ਗੱਲ ਤਾਂ ਸਾਰੇ ਦੇ ਸਾਰੇ ਐਕਟਰ ਬਾਕਮਾਲ ਨੇ। ਫਿਲਮ ਭਾਵੇਂ ਸਾਰੀ ਦੇ ਸਾਰੀ ਨਿਕੰਮੀ ਹੈ, ਪਤਾ ਨਹੀਂ ਨਿਰਮਾਤਾਵਾਂ ਨੇ ਕਿਉਂ ਜੰਮੀ ਹੈ, ਜੰਮੀ ਮਤਲਬ ਪ੍ਰੋਡਿਊਸ ਕੀਤੀ। ਫਿਲਮ ਦੇ ਵਿੱਚ ਪਰਮਵੀਰ, ਹੌਬੀ ਧਾਰੀਵਾਲ, ਨਿਸ਼ਾਨ ਭੁੱਲਰ, ਸਿੱਪੀ ਗਿੱਲ, ਅਮੀਕ ਵਿਰਕ, ਬਲਜਿੰਦਰ ਬੈਂਸ, ਵਿਕਟਰ ਜੌਨ, ਵੱਡਾ ਗਰੇਵਾਲ, ਹਰਫ ਚੀਮਾ, ਧੀਰਜ ਕੁਮਾਰ, ਸਾਰਿਆਂ ਦਾ ਜਿਹੜਾ ਕੰਮ ਹੈ ਸ਼ਾਨਦਾਰ ਕੰਮ ਹੈ। ਲੱਗਦਾ ਕਿ ਯਾਰ ਕਿਸੇ ਐਕਟਰਾਂ ਦੀ ਫਿਲਮ ਦੇਖ ਰਹੇ ਹਾਂ। ਇਸ ਤੋਂ ਇਲਾਵਾ ਫੀਮੇਲ ਉਹਨਾਂ ਚੋਂ ਕੁਲ ਸਿੱਧੂ, ਸਤਵੰਤ ਕੌਰ, ਦੋਨਾਂ ਦਾ ਜਿਹੜਾ ਦੋਨੇ ਹੀ ਬਾਕਮਾਲ ਅਦਾਕਾਰਾਂ ਨੇ। ਪਰ ਇਸ ਫਿਲਮ ਦੇ ਵਿੱਚ ਮੈਨੂੰ ਲੱਗਦਾ ਕਿ ਉਹਨਾਂ ਦੇ ਸਕਿੱਲਸ ਨੂੰ ਪੂਰੀ ਤਰ੍ਹਾਂ ਯੂਜ਼ ਨਹੀਂ ਕੀਤਾ ਗਿਆ, ਜਦ ਕਿ ਉਹਨਾਂ ਨੂੰ ਹੋਰ ਵਧੀਆ ਤਰੀਕੇ ਨਾਲ ਯੂਟੀਲਾਈਜ਼ ਕੀਤਾ ਜਾ ਸਕਦਾ ਸੀ।
ਤੇ ਇਸ ਤੋਂ ਇਲਾਵਾ ਇੱਕ ਲੜਕੀ ਲਾਲੀ, ਉਹਦਾ ਮੈਨੂੰ ਪੱਕਾ ਨਾਮ ਤੇ ਨਹੀਂ ਪਤਾ, ਉਹਦੀ ਵੀ ਪਰਫਾਰਮੈਂਸ ਬਹੁਤ ਵਧੀਆ ਹੈ। ਬਾਕੀ ਹੋਰ ਵੀ ਸਾਰਿਆਂ ਦੀ ਓਵਰਆਲ ਪਰਫਾਰਮੈਂਸ ਬਹੁਤ ਵਧੀਆ। ਮੈਂ ਸਾਰੇ ਦੇ ਨਾਮ ਮੈਨੂੰ ਜ਼ਬਾਨੀ ਯਾਦ ਨਹੀਂ, ਇਸ ਕਰਕੇ ਸੌਰੀ ਬਾਕੀਆਂ ਤੋਂ, ਪਰ ਪਰਫਾਰਮੈਂਸ ਤੁਹਾਡੀ ਸਾਰਿਆਂ ਦੀ ਬਹੁਤ ਵਧੀਆ ਸੀ। ਨੈਕਸਟ ਆ ਗਈ ਗੱਲ ਫਿਲਮ ਦੇ ਡਾਇਰੈਕਟਰ ਦੀ। ਇਸ ਫਿਲਮ ਦੇ ਡਾਇਰੈਕਟਰ ਦੀਆਂ ਵੀ ਕੁਝ ਗੱਲਾਂ ਜਿਹੜੀਆਂ ਬਹੁਤ ਕਾਬਲੇ ਤਾਰੀਫ ਨੇ ਕਿ ਉਹਨਾਂ ਨੇ ਵੀ ਆਪਣੀ ਪਰਫਾਰਮੈਂਸ ਵਧੀਆ ਦਿੱਤੀ ਹੈ। ਕੱਲ੍ਹ ਨੂੰ ਹੋਰ ਵੀ ਕੋਈ ਇੱਦਾਂ ਦੀ ਐਕਸ਼ਨ ਮੂਵੀ ਕਰਦੇ ਆ ਤੇ ਉਹਨਾਂ ਨੂੰ ਫਿਲਮ ਬਣਾਉਣੀ ਆਉਂਦੀ, ਵਧੀਆ ਕੰਮ ਕਰ ਲੈਣਗੇ। ਜਿੱਥੋਂ ਤੱਕ ਇਸ ਫਿਲਮ ਦਾ ਸਵਾਲ ਆ, ਜਿੱਥੇ ਮਿਸਟੇਕਸ ਰਹਿ ਜਾਂਦੀਆਂ ਜਾਂ ਉਹ ਸੀਨ ਜਿਹੜੇ ਕਿ ਆਡੀਅੰਸ ਦੇ ਮੁਤਾਬਕ ਉਹ ਕਨੈਕਟ ਨਹੀਂ ਕਰਦੇ, ਫਿਲਮ ਦੇ ਮੁਤਾਬਕ ਸੂਟੇਬਲ ਨਹੀਂ ਹੁੰਦੇ, ਜਿਹੜੇ ਉਹ ਜਿਹੜੇ ਰੈਲੇਵੈਂਟ ਨਹੀਂ ਲੱਗਦੇ, ਉੱਥੇ ਆ ਕੇ ਜਿਹੜਾ ਸਾਰਾ ਦਾ ਸਾਰਾ ਭਾਂਡਾ ਉਹ ਡਾਇਰੈਕਟਰ ਦੇ ਸਿਰ ਤੇ ਹੀ ਭੱਜਦਾ, ਕਿਉਂਕਿ ਫਿਲਮ ਦਾ ਜਿਹੜਾ ਰਾਈਟਰ ਵੀ ਖੁਦ ਹੈ। ਇੱਕ ਤਾਂ ਚੀਜ਼ ਹੁੰਦੀ ਹੈ ਕਿ ਰਾਈਟਰ ਅਲੱਗ ਹੈ, ਰਾਈਟਰ ਨਹੀਂ ਮੰਨਿਆ, ਡਾਇਰੈਕਟਰ ਦੇ ਆਖੇ ਨਹੀਂ ਲੱਗਾ, ਜਿਵੇਂ ਕਿ ਪੰਜਾਬ 'ਚ ਹੁੰਦਾ ਤਾਂ ਫਿਰ ਉਹ ਪੰਗਾ ਪੈ ਜਾਂਦਾ, ਤਾਂ ਜਿਹੜੀ ਚੀਜ਼ ਵਧੀਆ ਸਾਹਮਣੇ ਨਹੀਂ ਆਉਂਦੀ। ਪਰ ਇੱਥੇ ਜਦ ਰਾਈਟਰ ਤੇ ਡਾਇਰੈਕਟਰ ਇੱਕ ਹੋਵੇ ਤੇ ਸਾਨੂੰ ਦੋਨੇ ਪਾਸੇ ਵੇਖਣਾ ਚਾਹੀਦਾ ਕਿ ਆਡੀਅੰਸ ਦੇ ਮੁਤਾਬਕ ਇਹ ਚੀਜ਼ ਜਿਹੜੀ ਹੈ ਉਹ ਜਿਹੜੀ ਸਹੀ ਹੈ ਕਿ ਨਹੀਂ ਹੈ, ਕਿ ਜਦੋਂ ਕਿਉਂਕਿ ਜਦੋਂ ਇੱਕ ਇੱਕ ਸੀਨ, ਦੋ ਸੀਨ, ਦੋ ਤਿੰਨ ਸੀਨ, ਇੱਦਾਂ ਜੋ ਸੀਨ ਹਾਸੋਹੀਣੇ ਲੱਗਦੇ ਆ ਤੇ ਫਿਰ ਕਿਤੇ ਨਾ ਕਿਤੇ ਉਹ ਡਾਇਰੈਕਟਰ ਦੀ ਹੀ ਕਮਜ਼ੋਰੀ ਮੰਨੀ ਜਾਂਦੀ ਹੈ। ਕਿਉਂਕਿ ਸਮੱਸਿਆ ਹੈ ਕਿ ਜਦੋਂ ਰਾਈਟਰ ਵੀ ਆਪ ਹੈ ਤਾਂ ਡਾਇਰੈਕਟਰ ਵੀ ਆਪ ਹੈ, ਤੇ ਰਾਈਟਰ ਨੂੰ ਹਰ ਆਪਣਾ ਇੱਕ ਇੱਕ ਸੀਨ ਆਪਣੇ ਬੱਚੇ ਵਾਂਗੂ ਪਿਆਰਾ ਹੁੰਦਾ ਤੇ ਉਹ ਕਿਤੇ ਵੀ ਨਹੀਂ ਚਾਹੁੰਦਾ ਕਿ ਮੇਰੀ ਚੀਜ਼ ਕੱਟੀ ਜਾਏ। ਪਰ ਜੇ ਦੋਨੇ ਚੀਜ਼ ਦੋਨੇ ਪੋਰਸ਼ਨ ਅਲੱਗ ਹੋਣ, ਰਾਈਟਰ ਅਲੱਗ ਹੋਵੇ ਤੇ ਡਾਇਰੈਕਟਰ ਅਲੱਗ ਹੋਵੇ, ਫਿਰ ਦੋ ਦਿਮਾਗ ਰਲ ਜਾਂਦੇ ਆ। ਡਾਇਰੈਕਟਰ ਆਪਣੀ ਜਗ੍ਹਾ ਸੋਚਦਾ ਕਿ ਇਹ ਸੀਨ ਜੇ ਮੈਂ ਫਿਲਮਾਵਾਂਗਾ ਤੇ ਮੇਰਾ ਇੰਪੈਕਟ ਚੰਗਾ ਨਹੀਂ ਪਏਗਾ, ਤੇ ਇਸ ਕਰਕੇ ਉਹ ਡਾਇਰੈਕਟਰ ਨੂੰ ਰਿਕੁਐਸਟ ਵੀ ਕਰ ਸਕਦਾ ਕਿ ਯਾਰ ਨਹੀਂ, ਫਿਲਮ ਦਾ ਸੀਨ ਮੈਨੂੰ ਇੱਦਾਂ ਨਹੀਂ, ਇੱਦਾਂ ਚਾਹੀਦਾ। ਬਾਲੀਵੁੱਡ ਦੇ ਵਿੱਚ ਅਕਸਰ ਹੁੰਦਾ, ਤੇ ਫਿਰ ਦੋਨਾਂ ਦੀ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਜਿਹੜੀ ਚੀਜ਼ ਉਹ ਵਧੀਆ ਬਾਹਰ ਆਉਂਦੀ ਹੈ। ਤੇ ਇੱਥੇ ਜਦੋਂ ਡਾਇਰੈਕਟਰ ਤੇ ਰਾਈਟਰ ਇੱਕ ਹੋਵੇ ਤੇ ਫਿਰ ਉਹਨੂੰ ਦੋਨੇ ਪੱਖ ਤੋਂ ਬਹੁਤ ਹੀ ਬਰੀਕੀ ਨਾਲ ਸੋਚਣ ਦੀ ਲੋੜ ਹੁੰਦੀ ਹੈ, ਤਾਂ ਕਿ ਨੈਕਸਟ ਐਨੀਵੇ ਤੇ ਜੋ ਹੋਣਾ ਸੀ ਹੋ ਗਿਆ, ਨੈਕਸਟ ਅੱਗੋਂ ਵਾਸਤੇ ਹੈ ਕਿ ਬੰਦਾ ਜਿੰਨਾ ਵਧੀਆ ਬਰੀਕੀ ਨਾਲ ਦੋਨੇ ਪੱਖ ਤੋਂ ਸੋਚੇਗਾ, ਉਨਾ ਜ਼ਿਆਦਾ ਵਧੀਆ ਰਿਜ਼ਲਟ ਦੇ ਸਕਦਾ। ਲਾਸਟ ਤੇ ਗੱਲ ਆ ਜਾਂਦੀ ਹੈ ਕਿ ਇਹੋ ਜਿਹੀ ਜਦੋਂ ਫਿਲਮ ਬਣਦੀ ਹੈ ਤੇ ਫਿਲਮ 'ਚ ਅਸੀਂ ਜਿਵੇਂ ਮੈਂ ਸੁਣਿਆ ਵੀ ਸੋਸ਼ਲ ਮੀਡੀਆ ਤੇ ਕਿ ਮੈਸੇਜ ਬੰਦਾ ਆਪਣੇ ਆਪ ਚੱਕ ਲੇਗਾ। ਹੁਣ ਮੈਸੇਜ ਕੋਈ ਹੋਏਗਾ ਤਾਂ ਚੱਕੇਗਾ ਨਾ। ਗੱਲ ਇਹ ਹੈ ਕਿ ਫਿਲਮ ਦਾ ਇੱਕ ਮਕਸਦ ਜ਼ਰੂਰ ਹੋਣਾ ਚਾਹੀਦਾ ਕਿ ਫਿਲਮ ਅਸੀਂ ਕਿਉਂ ਬਣਾਈ ਹੈ, ਠੀਕ ਹੈ ਨਾ? ਜੇ ਤੇ ਸਿਰਫ ਸਾਡਾ ਇਹ ਮਕਸਦ ਹੈ ਕਿ ਫਿਲਮ ਦੇ ਉੱਤੋਂ ਪੈਸੇ ਕਮਾਉਣੇ ਆ, ਠੀਕ ਹੈ, ਨੋ ਡਾਊਟ ਹਰ ਫਿਲਮ ਪੈਸੇ ਕਮਾਉਣ ਵਾਸਤੇ ਬਣਾਈ ਜਾਂਦੀ ਹੈ, ਪਰ ਜਦੋਂ ਅਸੀਂ ਕਿਤੇ ਨਾ ਕਿਤੇ ਆਪਣੀ ਸੋਸ਼ਲ ਰਿਸਪੌਂਸਿਬਿਲਟੀ ਭੁੱਲ ਜਾਂਦੇ ਹਾਂ, ਆਪਣੀ ਮੋਰਲ ਵੈਲਿਊਜ਼ ਭੁੱਲ ਜਾਂਦੇ ਹਾਂ, ਉੱਥੇ ਆ ਕੇ ਥੋੜ੍ਹਾ ਜਿਹਾ ਕੰਮ ਵਿਗੜਿਆ ਵੀ ਨਜ਼ਰ ਆਉਂਦਾ। ਕਿ ਜੇ ਤੇ ਅਸੀਂ ਫਿਲਮ, ਇਹ ਤੇ ਗੱਲ ਪੱਕੀ ਹੈ ਕਿ ਗੈਂਗਲੈਂਡ ਫਿਲਮ ਜਿਹੜੀ ਆਮ ਕਾਮਨ ਆਡੀਅੰਸ ਦੀ ਫਿਲਮ ਨਹੀਂ ਹੈਗੀ, ਤੇ ਜੇ ਆਡੀਅੰਸ ਜੇ ਕਾਮਨ ਆਡੀਅੰਸ ਦੀ ਨਹੀਂ ਫਿਲਮ ਹੈਗੀ ਤੇ ਇਹਦਾ ਮਤਲਬ ਕਿ ਅਸੀਂ ਯੂਥ ਨੂੰ ਅਟਰੈਕਟ ਕਰਨ ਵਾਸਤੇ ਫਿਲਮ ਬਣਾਈ ਹੈ। ਤੇ ਜੇ ਅਸੀਂ ਫਿਲਮ ਯੂਥ ਨੂੰ ਅਟਰੈਕਟ ਕਰਨ ਵਾਸਤੇ ਬਣਾਈਏ, ਫਿਰ ਫਿਲਮ ਤੁਸੀਂ ਆਪ ਅੰਦਾਜ਼ਾ ਲਾ ਕੇ ਵੇਖੋ ਕਿ ਅਸੀਂ ਆਪਣੇ ਪੰਜਾਬ ਪ੍ਰਤੀ, ਆਪਣੀ ਨੌਜਵਾਨ ਪੀੜ੍ਹੀ ਲਈ ਕਿੰਨੇ ਕੁ ਅਸੀਂ ਜਿਹੜੇ ਰਿਸਪੌਂਸਿਬਲ ਹਾਂ।
ਠੀਕ ਹੈ, action movie, ਮਸਾਲਾ ਮੂਵੀ, ਐਂਟਰਟੇਨਮੈਂਟ ਵਾਲੀ ਮੂਵੀ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਸਟੇਟ ਨੂੰ ਜਿਹੜੀ ਇੱਦਾਂ ਦੀਆਂ ਫਿਕਸ਼ਨ ਨੂੰ ਫਿਲਮਾਂ ਦੇ ਨਾਲ, ਉਹ ਨੈਚੁਰਲੀ ਉਹ ਗੱਲ ਤਾਂ ਸਾਰੀ ਦੀ ਸਾਰੀ ਫੇਰ ਸਟੇਟ 'ਤੇ ਆ ਜਾਣੀ ਹੈ ਕਿ ਪੰਜਾਬ ਸਟੇਟ ਦੀ ਫਿਲਮ ਹੈ। ਤਾਂ ਕਿਤੇ ਨਾ ਕਿਤੇ ਜਦੋਂ ਅਸੀਂ ਇਹੋ ਜਿਹੀਆਂ ਫਿਲਮਾਂ ਦੇ ਥਰੂ ਵਰਲਡ ਵਾਈਡ ਡੋਮੀਨੇਟ ਹੁੰਦੇ ਹਾਂ, ਤਾਂ ਫਿਰ ਸਾਨੂੰ ਇਹਨਾਂ ਚੀਜ਼ਾਂ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ ਹੈ ਕਿ ਸਾਨੂੰ ਆਪਣੀ ਸੋਸ਼ਲ ਰਿਸਪੋਂਸੀਬਿਲਟੀ, ਜਿਹੜੀ ਮੋਰਲ ਜਿਹੜੀ ਹੈ ਰਿਸਪੋਂਸੀਬਿਲਟੀ ਵੀ ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਨਿਭਾਉਣ ਦੀ ਲੋੜ ਹੈ ਕਿ ਜਿਹਦੇ ਨਾਲ ਨਾ ਤਾਂ ਸਾਡਾ ਯੂਥ ਜਿਹੜਾ ਉਹ ਕੁਰਾਹੇ ਪਵੇ ਤੇ ਨਾ ਹੀ ਸਾਨੂੰ ਸੁਸਾਇਟੀ ਕੋਲੋਂ ਕੋਈ ਇੱਦਾਂ ਦਾ ਲਾਂਭਾ ਮਿਲੇ। ਹੁਣ ਇਸ ਫਿਲਮ 'ਚ ਕੰਟੀਨਿਊਸਲੀ ਆਪਾਂ ਦੇਖਿਆ ਜਿੰਨੇ ਵੀ ਜਿਹੜੀ ਮਾਰ ਧਾੜ ਜਿਹੜੀ ਵਿਖਾਈ ਗਈ ਹੈ, ਗੋਲੀਆਂ ਚੱਲ ਰਹੀਆਂ ਵਾ, ਕੰਟੀਨਿਊਸਲੀ ਫਿਲਮ 'ਚ ਇਹੋ ਕੁਝ ਹੈ। ਤੇ ਇਹ ਫਿਲਮ ਦੇ ਵਿੱਚ ਫਿਰ ਹੋਰ ਕੀ ਹੈ ਦੇਖਣ ਵਾਸਤੇ? ਹਰ ਫਿਲਮ, ਐਕਸ਼ਨ ਫਿਲਮ ਦੇ ਵਿੱਚ ਬੇਸ਼ੱਕ ਤੁਸੀਂ ਐਡੀ ਐਡੀ ਵੱਡੀਆਂ action movies ਦੇਖ ਲਓ, ਸ਼ੋਲੇ ਵਰਗੀ ਫਿਲਮ ਦੇਖ ਲਓ, ਬਲੌਕਬਸਟਰ ਫਿਲਮਾਂ, ਕਈ ਫਿਲਮਾਂ ਨੇ, ਐਕਸ਼ਨ ਜ਼ਰੂਰ ਹੁੰਦਾ, ਪਰ ਨਾਲ ਨਾਲ ਉਹਦੇ ਵਿੱਚ ਪੈਰਲਲ ਜਿਹੜੀਆਂ ਬਾਕੀ ਚੀਜ਼ਾਂ ਵੀ ਚੱਲਦੀਆਂ ਕਿ ਫਿਲਮ ਨੂੰ ਲਾਈਟ ਕਰਨ ਵਾਸਤੇ ਕਾਮੇਡੀ ਵੀ ਹੁੰਦੀ ਹੈ, ਰੋਮਾਂਸ ਵੀ ਹੁੰਦਾ, ਉਸ ਤਰੀਕੇ ਨਾਲ ਗਾਣੇ ਵੀ ਹੁੰਦੇ ਆ, ਤਾਂ ਕਿ ਹਰ ਚੀਜ਼ ਪੈਰਲਲ ਚੱਲਦੀ ਰਹੇ ਤੇ ਬੈਲੈਂਸ ਬਣਿਆ ਰਹੇ। ਜਦੋਂ ਬੈਲੈਂਸ ਬਣਾ ਕੇ ਅਸੀਂ ਫਿਲਮ ਬਣਾਵਾਂਗੇ ਤਾਂ ਫਿਲਮ ਇੱਕ ਕਾਮਨ ਆਡੀਅੰਸ ਦੀ ਫਿਲਮ ਬਣ ਜਾਏਗੀ, ਤੇ ਜੇ ਅਸੀਂ ਅਜਿਹਾ ਨਹੀਂ ਕਰਾਂਗੇ ਤਾਂ ਫਿਲਮ ਇੱਕ ਕੰਪੈਕਟ ਲਿਮਟਿਡ ਦਰਸ਼ਕਾਂ ਜੋਗੀ ਰਹਿ ਜਾਏਗੀ, ਤੇ ਜਦੋਂ ਦਰਸ਼ਕ ਘੱਟ ਜਾਣਗੇ ਤਾਂ ਨੁਕਸਾਨ ਪ੍ਰੋਡਿਊਸਰ ਦਾ ਤੇ ਇਸ ਫਿਲਮ ਦਾ ਵੀ ਅਲਟੀਮੇਟਲੀ ਨੁਕਸਾਨ ਹੋ ਹੀ ਰਿਹਾ। ਜਿੰਨੀ ਕੁ ਤਿੰਨਾਂ ਦਿਨਾਂ ਦੇ ਵਿੱਚ ਕਲੈਕਸ਼ਨ ਹੋਈ ਹੈ, ਪ੍ਰੋਡਿਊਸਰ ਨੂੰ ਪਤਾ ਹੀ ਹੈ, ਅਸੀਂ ਤਾਂ ਸਾਨੂੰ ਤਾਂ ਪਤਾ ਹੀ, ਚਲੋ ਅਸੀਂ ਡਿਸਕਲੋਜ਼ ਨਹੀਂ ਕਰਨੀ, ਪਰ ਪ੍ਰੋਡਿਊਸਰ ਆਪਣੇ ਆਪ ਨੂੰ ਪਤਾ ਕਿ ਅਸੀਂ ਇਸ ਫਿਲਮ ਤੋਂ ਕੀ ਅਰਨ ਕਰ ਪਏ ਹਾਂ ਤਿੰਨਾਂ ਦਿਨਾਂ 'ਚ ਤੇ ਅੱਗੋਂ ਕੀ ਉਮੀਦ ਕੀਤੀ ਜਾ ਸਕਦੀ ਹੈ। ਸੋ ਕਾਈਂਡਲੀ ਐਨੀਵੇ ਇਸ ਫਿਲਮ ਬਾਰੇ ਇੰਨਾ ਹੀ ਆਪਾਂ ਗੱਲ ਕਰਾਂਗੇ ਤੇ ਮਿਲਦੇ ਹਾਂ ਇੱਕ ਨਵੇਂ ਆਪਣੇ ਵੋਡਕਾਸਟ ਦੇ ਨਾਲ। ਉਸ ਵੋਡਕਾਸਟ ਦੇ ਵਿੱਚ ਮੇਬੀ ਕਿਸੇ ਫਿਲਮ ਦਾ ਰਿਵਿਊ ਹੋ ਸਕਦਾ ਜਾਂ ਕੋਈ ਆਪਣੀ ਫਿਲਮ ਬਾਰੇ ਹੋਰ ਗੱਲ ਹੋ ਸਕਦੀ ਹੈ। ਮਿਲਦੇ ਹਾਂ ਜੀ ਕਿਸੇ ਨਵੇਂ ਟੌਪਿਕ ਤੇ ਆਪਣੇ ਨਵੇਂ ਵੋਡਕਾਸਟ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।